ਹੁਣ ਤੇ ਲੱਲੀਆਂ ਦੇ ਵੀ ਬੋਰਡ ਲੱਗਦੇ ਆ ਤੇ।
ਆਇਆ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ।
ਪੂਰਾ ਪੂਰਾ।
ਹੈਂ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਾਰੇ ਯਾਰ ਦੋਸਤ ਚੱਲੇ ਆਂ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਵੇਖਣ ਬਟਾਲੇ। ਤੇ ਆਜੋ ਫਿਰ ਚੱਲੀਏ, ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਲਦੇ ਆਂ।
ਬਟਾਲੇ ਪਹੁੰਚ ਗਏ ਆਂ ਆਪਾਂ। ਇੱਥੇ ਗਲੀ 'ਚ ਕਰਤੇ ਮੋਟਰਸਾਈਕਲ ਸਕੂਟਰੀਆਂ ਪਾਰਕ ਤੇ ਆਜੋ ਹੁਣ ਚੱਲੀਏ ਮੇਲਾ ਵੇਖਣ।
ਜੀ ਆਪਾਂ ਪਹੁੰਚ ਗਏ ਸੱਜਣੋ, ਰੌਣਕਾਂ ਰੌਣਕਾਂ ਕਾਫੀ ਲੱਗੀਆਂ, ਪੁਲਿਸ ਪ੍ਰਸ਼ਾਸਨ ਵੀ ਟਾਈਟ ਆ ਤੇ ਲੋਕੀ ਕਹਿੰਦੇ ਆ ਇੱਥੇ ਵੀ ਗੋਲੀ ਚੱਲਣ ਦੀ ਸੰਭਾਵਨਾ ਹੈਗੀ ਆ, ਪਰ ਚਲੋ ਕੋਈ ਗੱਲ ਨਹੀਂ। ਇੱਥੇ ਪੰਘੂੜੇ ਵੀ ਘੱਟ ਚੱਲਣ ਡਏ ਆ ਕਿਉਂਕਿ ਮੀਂਹ ਬਹੁਤ ਜ਼ਿਆਦਾ ਪਿਆ ਸੀ ਤੇ ਮੀਂਹ ਕਰਕੇ ਨਾ ਪੰਘੂੜੇ ਵੀ ਨਹੀਂ ਚਲਾਏ ਵੀਰਾਂ ਨੇ ਤੇ ਮੀਂਹ ਕਰਕੇ ਕਈਆਂ ਦਾ ਕਾਰੋਬਾਰ ਵਿਚਾਰਿਆਂ ਦਾ ਠੱਪ ਹੋ ਗਿਆ, ਪਰ ਮੇਲਾ ਬਹੁਤ ਭਰਿਆ ਵਾ ਤੇ ਆਜੋ ਫਿਰ ਵੇਖੀਏ, ਤੁਹਾਨੂੰ ਵਿਖਾਲਦੇ ਆ ਸਾਰਾ ਪ੍ਰੋਗਰਾਮ। ਕੱਢਿਆ ਮੇਲਾ ਤੇ ਦੱਸ ਬਾਜ ਵੀਰ, ਆਉਂਦੇ ਨਜ਼ਾਰਾ?
ਪੂਰਾ ਪੂਰਾ।
ਹੈਂ? ਪੂਰਾ। ਚੱਲ ਆਜੋ। ਆ ਜੋਨੀ ਵੀਰ, ਆਉਂਦੇ ਨਜ਼ਾਰਾ ਮੇਲਾ ਵੇਖਣ?
ਬਹੁਤ ਵਧੀਆ, ਬਹੁਤ ਵਧੀਆ ਨਜ਼ਾਰਾ ਵੀਰ ਜੀ, ਬੜਾ ਵਧੀਆ ਆਉਂਦਿਆ।
ਸੰਗਤ ਕਿੰਨੀ ਕੁ ਮੇਲੇ ਤੇਰੇ ਹਿਸਾਬ ਨਾਲ?
ਸੰਗਤ ਅੱਜ ਘੱਟ ਹੀ ਆ, ਬਾਰਿਸ਼ ਕਰਕੇ ਘੱਟ ਵਾ ਅੱਜ ਸੰਗਤ।
ਚਲੋ ਠੀਕ ਆ ਜੀ।
ਆਹੋ, ਖਾਣਾ ਵਾ।
ਲੈ ਕੇ ਦੇ, ਦੇ ਦੇ ਮੰਗੇ ਲੈ ਕੇ।
ਸੁੱਟਾਂਗੇ ਤਾਂ ਫਿਰ ਗੱਲ ਕਰੀਏ, ਨਾ ਖਾਉਂ ਤਾਂ ਕੀ।
ਖਾਓ, ਖਾਵਾਂ, ਖਾਵਾਂਗੇ। ਰੈਡੀ ਆ ਤੇ ਅਭੀ ਲੈ ਕੇ ਦੇਣ ਲੱਗਾ ਵਾ ਜੋਨੀ ਵੀਰ ਨੂੰ। ਤੇ ਇਹ ਵਾ ਬਈ ਕਾਹਦਾ ਪਾਪੜ ਆ ਜੀ, ਮਾੜਾ ਜਿਹਾ ਦੱਸ ਦਿਓ। ਹਾਂਜੀ।
ਭੰਗ ਵਾਲਾ ਜੀ।
ਭੰਗ ਵਾਲਾ ਜੀ। ਤੇ ਇਹ ਗੱਲ ਤੇਲ ਚ ਕੱਢਦੇ ਕਿ ਗੁੜ ਦੇ ਕੀ ਆ?
ਰਿਫਾਈਂਡ।
ਰਿਫਾਈਂਡ, ਰਿਫਾਈਂਡ ਚ ਕੱਢਦੇ। ਬਜ਼ਾਰੀ ਆ ਜੀ?
ਹਾਂਜੀ।
ਠੀਕ ਆ ਜੀ। ਲਓ ਵੀ ਵੰਡਣ ਡਿਆ ਪਿਆ ਹੁਣ ਜਵਾਨ। ਪੂਰਾ ਖਾ, ਖਾਣ ਲੱਗ ਪਿਆ। ਪੂਰਾ ਖਾਣਾ ਪੂਰਾ। ਇਹ ਵੀਰ ਹੁਣੀ ਡਏ ਆ ਰਗੜੇ ਲਾਉਣ। ਹਾਂਜੀ।
ਵਿੱਚ ਵੱਜਦੀ ਮੈਨੂੰ ਮੈਂ ਤੇਰੇ ਵਿੱਚ ਟਿਕਟਾਂ।
ਦੋ ਲੈ ਲਈ। ਕਿੱਥੇ ਜਾਂਦਾ ਬੰਦਾ?
ਆਇਆ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ।
ਮੇਰੇ ਤੇਰੇ ਵੇ ਬਾਬਾ। ਟਿਕਟਾਂ ਦੋ ਲੈ।
ਦੋ ਲੈ ਲਈ। ਚਲੋ ਚੱਲੀਏ ਆਪਾਂ। ਇਹ ਮਸਤ ਮਲੰਗ ਹੋਏ ਆ। ਕਰਦੇ ਹੁਣ ਆਪਾਂ ਸੱਜਣੋ ਪਹੁੰਚੇ ਆ ਫੁਹਾਰਾ ਚੌਂਕ। ਇੱਥੇ ਪੁਲਿਸ ਪ੍ਰਸ਼ਾਸਨ ਪੂਰਾ ਟਾਈਟ ਆ ਤੇ ਦੁਕਾਨਾਂ ਦਕੂਨਾਂ ਬਹੁਤ ਲੱਗੀਆਂ ਵਾ। ਇੱਧਰ ਬਹੁਤ ਜ਼ਿਆਦਾ ਮੇਲਾ ਲੱਗਾ ਤੇ ਰਸ਼ ਵੀ ਬਹੁਤ ਆ, ਕਰਾਊਡ ਬਹੁਤ ਜ਼ਿਆਦਾ ਵਾ। ਚਲੋ ਆਜੋ ਵੀ ਆਪਾਂ ਵੀ ਵੇਖੀਏ ਰੌਣਕ ਮੇਲਾ। ਲਓ ਵੀ ਸੱਜਣੋ, ਇੱਥੇ ਤੇ ਮਾੜੇ ਮੋਟੇ ਪੰਘੂੜੇ ਭੰਘਾੜੇ ਚੱਲਣ ਡਏ ਆ। ਇੱਥੇ ਵਾਹਵਾ ਰੌਣਕ ਮੇਲਾ ਲੱਗਾ ਵਾ ਤੇ ਦੁਕਾਨਾਂ ਵੀ ਤੁਸੀਂ ਵੇਖ ਸਕਦੇ ਕਿੰਨੀਆਂ ਸਾਰੀਆਂ ਵਾ, ਪੂਰਾ ਮੇਲਾ ਭਰਿਆ ਰੌਣਕ ਨਾਲ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਪਿਛਲੀ ਵਾਰ ਨਾਲੋਂ ਵਧੀਆ ਪ੍ਰਬੰਧ ਕੀਤੇ ਆ ਤੇ ਵਧੀਆ ਪ੍ਰਬੰਧ ਕੀਤੇ ਆ ਐਮਐਲਏ ਸ਼ੈਰੀ ਕਲਸੀ ਨੇ ਇਸ ਕੰਮ ਤੇ ਉਹਦੀ ਸ਼ਲਾਘਾ ਕਰਦੇ ਆ ਆਪਾਂ।
ਆਜੋ ਫਿਰ, ਅੱਗੇ ਅੱਗੇ ਚੱਲਦੇ ਚੱਲੀਏ ਤੇ ਨਾਲ ਨਾਲ ਤੁਹਾਨੂੰ ਵਿਖਾਲਦੇ ਜਾਵਾਂਗੇ। ਮੇਲਾ ਸੱਜਣੋ, ਉੱਤੋਂ ਮੇਲਾ ਸੱਜਣੋ ਸੋਹਣਾ ਲੱਗਣ ਡਿਆ, ਪਰ ਥੱਲੇ ਬਹੁਤ ਗਦਰ ਪਿਆ, ਪਾਣੀ ਪੂਣੀ ਤੁਸੀਂ ਵੇਖ ਸਕਦੇ ਜੇ। ਉੱਤੋਂ ਸੋਹਣਾ ਲੱਗਣਾ ਵੇਖਣ ਨੂੰ, ਪਰ ਥੱਲੇ ਬਹੁਤ ਜ਼ਿਆਦਾ ਚਿੱਕੜ ਆ।
ਘੁੰਮਦੇ ਘੁਮਾਉਂਦੇ ਆਪਾਂ ਪਹੁੰਚੇ ਆਂ ਆਈ ਲਵ ਬਟਾਲਾ ਹਸਰੀ ਦੇ ਪੁਲ ਤੇ। ਲੜੀਆਂ ਲੁੜੀਆਂ ਇੱਥੇ ਬਹੁਤ ਸੋਹਣੀਆਂ ਲੱਗੀਆਂ, ਬਹੁਤ ਘੈਂਟ ਅਰੇਂਜਮੈਂਟ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਤਿੰਨਾਂ ਚੋਂ ਹੋਣਾ 13 ਚੋਂ, ਉਹ ਵੀ ਬੋਰਡ ਲਵਾਉਣ ਲੱਗ ਪੈਂਦਾ ਵਾ। ਭਾਈ ਜਾਨ, ਤੁਸੀਂ ਕਿਸੇ ਗਰੀਬ ਦਾ ਇਲਾਜ ਕਰਾ ਦਿਓ ਯਾਰ, ਜਿਹੜੀ ਤੁਸੀਂ ਆਪਣੀ ਛਾਪ ਛੱਡਦੇ ਆ, ਕੀ ਸਾਬਤ ਕਰਨਾ ਤੁਸੀਂ ਚਾਹੁੰਦੇ ਯਾਰ? ਹੁਣ ਆਪਾਂ ਲੱਗੇ ਆ ਸੱਜਣੋ ਛਕਣ ਸੌਫਟੀਆਂ। ਸੌਫਟੀਆਂ ਖਾ ਕੇ ਆਪਾਂ ਜਾਵਾਂਗੇ ਵਾਪਸ।
ਤਾਂ ਚੱਲੇ ਹੁਣ ਆਪਾਂ ਪਿੰਡ ਨੂੰ ਵਾਪਸ ਸੱਜਣੋ। ਬੜਾ ਨਜ਼ਾਰਾ ਆਇਆ ਮੇਲਾ ਵੇਖ ਕੇ, ਬਹੁਤ ਵਧੀਆ ਆਪਾਂ ਘੁੰਮੇ ਫਿਰੇ ਤੇ ਤੁਹਾਨੂੰ ਵੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ। ਟਾਟਾ, ਬਾਏ ਬਾਏ, ਜਗ ਜਿੰਦੇ ਦੇ ਮੇਲੇ, ਖੁਦਾ ਹਾਫਿਜ਼, ਲਵ you ਤੁਹਾਨੂੰ ਸਾਰਿਆਂ ਨੂੰ।